ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਗੋਭੀ ਦੀ ਫਸਲ ਬਾਰੇ ਗੱਲਬਾਤ ਕਰਨੀ ਹੈ ਜੀ। ਮਿੱਟੀ ਲੱਗ ਰਹੀ ਹੈ ਗੋਭੀ ਨੂੰ, ਖਾਦ ਪੈ ਰਹੀ ਹੈ। ਦੂਜੀ ਵਾਰ ਮਿੱਟੀ ਲਾ ਰਹੇ ਹਾਂ। ਪਹਿਲੀ ਵਾਰ ਪੂਰੀ ਪ੍ਰੋਪਰ ਨਹੀਂ ਸੀ ਲੱਗੀ, ਉਹਦਾ ਕਾਰਨ ਕੀ? ਕਿਉਂਕਿ ਤੁਹਾਨੂੰ ਪਤਾ ਹੈ ਕਿ ਇਸ ਵਾਰ ਮੀਂਹ ਪੈ ਗਏ ਤੇ ਮੀਂਹ ਦਾ ਖਤਰਾ ਸੀ, ਵਾਰਨਿੰਗ ਮੀਂਹ ਦੀ ਸੀ, ਤੇ ਆਪਾਂ ਮਾੜਾ ਮੋਟਾ ਜਿਹਾ ਹਲਕਾ ਫੁਲਕਾ ਜਿਹਾ ਕੰਮ ਕਰਕੇ ਕੰਮ ਨਿਬੇੜਤਾ ਵੀ ਜੇ ਜ਼ਿਆਦਾ ਮੀਂਹ ਪੈ ਗਿਆ ਤਾਂ ਫਿਰ ਉਸੇ ਨਾਲ ਹੀ ਵੱਡੀ ਹੋ ਜੂ। ਪਰ ਮੀਂਹ ਥੋੜਾ ਜਿਹਾ ਹਿਸਾਬ ਨਾਲ ਪਿਆ ਤਾਂ ਪੈਲੀਆਂ ਆ ਗਈਆਂ ਵੱਤਰ। ਮਿੱਟੀ ਲਾ ਰਹੇ ਹਾਂ ਜੀ ਦੁਬਾਰਾ। ਇਹ 18 ਤਰੀਕ ਨੂੰ 1 ਮਹੀਨੇ ਦੀ ਹੋਣੀ ਹੈ ਜੀ, ਹੈ ਨਾ? ਮਤਲਬ ਤੁਸੀਂ ਲਾ ਲਓ ਵੀ ਇਹ 2 ਮਹੀਨੇ ਵਾਲੀ ਵੈਰਾਈਟੀ ਆ। 18 ਨਵੰਬਰ ਨੂੰ ਆਪਾਂ ਕੱਟਾਂਗੇ, 18 ਅਕਤੂਬਰ ਨੂੰ 1 ਮਹੀਨੇ ਦੀ ਹੋਣੀ ਆ। 1 ਮਹੀਨੇ ਤੋਂ 1 ਦਿਨ ਘੱਟ ਹੈ ਜੀ ਫਸਲ। ਫਸਲ ਤੁਸੀਂ ਦੇਖ ਸਕਦੇ ਹੋ ਸਾਹਮਣੇ, ਬਾਬੇ ਨਾਨਕ ਦੀ ਪੂਰੀ ਕਿਰਪਾ ਹੈ ਜੀ। ਦੋ ਵਾਰ ਇਹਨੂੰ ਯੂਰੀਆ ਪੈ ਗਈ ਹੈ ਜੀ, ਇੱਕ ਵਾਰ ਇਹਨੂੰ ਮਿੱਟੀ ਲੱਗ ਗਈ। ਪ੍ਰੋਪਰ ਸ਼ਡਿਊਲ ਪਹਿਲਾਂ ਆਪਾਂ ਵੀਡੀਓ 'ਚ ਦੱਸਿਆ ਹੋਇਆ ਵੀ ਕਿੰਨਾ ਬੂਟਾ ਲੱਗਣਾ, ਕਿਹੜੀ ਖਾਦ ਪੈਣੀ, ਫੇਰ ਛੋਟੀ ਜਿਹੀ ਰਿਪੀਟ ਕਰਦਾ। ਸਾਡਾ ਜਿਹੜਾ ਫਾਰਮੂਲਾ ਜੀ, ਦੋ ਬੋਰੀਆਂ ਡੀਏਪੀ ਅਸੀਂ ਪੂਰੇ ਲਾਈਫ 'ਚ ਇਹਨੂੰ ਦੇਣੀ ਆ 1 ਕਿੱਲੇ ਨੂੰ, ਤੇ 50 ਕਿਲੋ ਅਸੀਂ ਪੋਲੀਸਲਫੇਟ ਪਾਉਂਦੇ ਆ ਜੀ 1 ਕਿੱਲੇ ਨੂੰ, ਇੱਕ ਬੋਰੀ ਯਾਰਾ ਮੇਲਾ ਕੰਪਲੈਕਸ ਪਾਉਂਦੇ ਆ, ਇੱਕ ਯਾਰਾ ਲੇਵਾ ਪਾਉਂਦੇ ਆ ਤਾਂ ਤਿੰਨ ਬੋਰੀਆਂ ਯੂਰੀਆ। ਇੱਕ ਕਿੱਲਾ ਇੰਨਾ ਸਮਾਨ ਖਾ ਜਾਂਦਾ ਜੀ। ਹਾਈਬ੍ਰਿਡ ਕੁਆਲਿਟੀ, ਦੇਸੀ ਦਾ ਆਪਾਂ ਨੂੰ ਪਤਾ ਨਹੀਂ, ਦੇਸੀ ਆਪਾਂ ਘੱਟ ਲਾਉਂਦੇ ਆ ਜੀ। ਪਾਉਣੀ ਕਿਹੜੇ ਕਿਹੜੇ ਹੈਗੇ? ਇੱਕ ਬੋਰੀ ਡੀਏਪੀ ਤੇ ਇੱਕ ਪੋਲੀਸਲਫੇਟ ਹੇਠਾਂ ਪਾ ਕੇ ਤੇ ਤੁਸੀਂ ਜਿਹੜੀ ਲਵਾਈ ਕਰ ਦਿਓ ਗੋਭੀ ਦੀ। ਉਸ ਤੋਂ ਬਾਅਦ ਜਦੋਂ ਤੁਸੀਂ ਮਿੱਟੀ ਲਾਉਣੀ ਆ, ਸਾਡਾ ਮਿੱਟੀ ਲਾਉਣ ਵੇਲੇ ਦਾ ਕੀ ਸ਼ਡਿਊਲ ਆ? ਜੇ ਤਾਂ ਅਸੀਂ ਡੀਏਪੀ ਪਾਉਣੀ ਆ ਫਿਰ ਡੀਏਪੀ ਪਾਉਣੀ, ਨਹੀਂ ਤਾਂ ਯਾਰਾ ਮੇਲਾ ਕੰਪਲੈਕਸ ਪਾਵਾਂਗੇ। ਇੱਕ ਬੋਰੀ ਯਾਰਾ ਮੇਲਾ ਕੰਪਲੈਕਸ, 10 ਕਿਲੋ ਕਿਸੇ ਚੰਗੀ ਕੰਪਨੀ ਦਾ ਬਾਇਓਜੈਮ, ਨਾਲ ਇੱਕ ਬੋਰੀ ਯੂਰੀਆ। ਇਹ ਆਪਣੀ 1 ਕਿੱਲੇ ਦੀ ਡੋਜ਼ ਹੈ ਜੀ। ਇੱਕ ਆਪਾਂ ਪਾ ਕੇ ਤਾਂ ਮਿੱਟੀ ਲਾ ਦੇਣੀ ਹੈ। ਇਹਦੇ ਨਾਲ ਸਾਰੇ ਪ੍ਰਾਇਮਰੀ ਐਲੀਮੈਂਟ ਪੂਰੇ ਹੋ ਜਾਂਦੇ 6 ਦੇ 6। ਠੀਕ ਹੈ ਜੀ। ਇਹ ਤੁਸੀਂ ਦੇਖ ਲਓ, ਇਸੇ ਸ਼ਡਿਊਲ ਤੇ ਫਸਲ ਪਾਲੀ ਆ ਤੇ ਫਸਲ ਕਿੰਨੀ ਸੋਹਣੀ ਆ। ਮਿੱਟੀ ਲਾਉਣ ਵੇਲੇ ਹੁਣ ਤੁਸੀਂ ਕਿਹੜੀਆਂ ਕਿਹੜੀਆਂ ਖਾਦਾਂ ਦੀ ਵਰਤੋਂ ਕਰਨੀ ਆ, ਇਹਦੇ ਬਾਰੇ ਮੈਂ ਥੋੜੀ ਜਿਹੀ ਡਿਟੇਲਸ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦਾ। ਲਾਉਣੀ ਕਿੰਨੇ ਦਿਨਾਂ ਤੇ ਮਿੱਟੀ? ਤੁਸੀਂ ਕੋਸ਼ਿਸ਼ ਕਰੋ ਕਿ 20 ਕੁ ਦਿਨਾਂ ਤੇ ਮਿੱਟੀ ਲੱਗ ਜੇ ਤਾਂ ਜ਼ਿਆਦਾ ਵਧੀਆ ਹੈ। ਉਹ 'ਚ 25 ਕਿਲੋ ਯਾਰਾ ਮੇਲਾ ਕੰਪਲੈਕਸ ਪਾ ਸਕਦੇ ਹੋ, 10 ਕਿਲੋ ਕਿਸੇ ਚੰਗੀ ਕੰਪਨੀ ਦਾ ਬਾਇਓਜੈਮ। ਜੇ ਤੁਸੀਂ ਪਹਿਲਾਂ ਡੀਏਪੀ ਵਗੈਰਾ ਨਹੀਂ ਪਾਈ ਤਾਂ ਹਲਕੀ ਮਾਤਰਾ 'ਚ ਡੀਏਪੀ ਜਾਂ ਸੁਪਰ ਇੱਕ ਬੋਰੀ ਨਾਲ ਐਡ ਕਰ ਸਕਦੇ ਹੋ ਤੇ ਇੱਕ ਬੋਰੀ ਯੂਰੀਆ, ਕਿਉਂਕਿ ਗੋਭੀ ਤਿੰਨ ਤੋਂ ਚਾਰ ਬੋਰੀਆਂ ਯੂਰੀਆ ਆਰਾਮ ਨਾਲ ਇੱਕ ਕਿੱਲਾ ਖਾ ਜਾਂਦਾ ਹੈ ਜੀ। ਹੁਣ ਅਸੀਂ ਦੂਜੀ ਖਾਦ ਵੇਲੇ ਕੀ ਪਾ ਰਹੇ? ਕਿਉਂਕਿ ਪਹਿਲਾਂ ਅਸੀਂ ਇਹ ਪਾਤਾ, ਹੁਣ ਅਸੀਂ ਮਿੱਟੀ ਲਾਉਣੀ ਜੀ ਦੁਬਾਰਾ, ਤੇ ਦੁਬਾਰਾ ਅਸੀਂ ਪਾ ਰਹੇ ਹਾਂ ਜੀ ਯਾਰਾ ਲੇਵਾ। ਯਾਰਾ ਲੇਵਾ 'ਚ ਨਾਈਟ੍ਰੋਜਨ, ਸੌਰੀ, ਨਾਈਟ੍ਰੋਜਨ, ਕੈਲਸ਼ੀਅਮ ਤੇ ਬੋਰਨ, ਤਿੰਨ ਚੀਜ਼ਾਂ ਉਹ 'ਚ ਮੌਜੂਦ ਹੈ। ਨਾਲ ਆਪਾਂ ਯੂਰੀਆ ਪਾ ਰਹੇ ਹਾਂ ਉਹਦੇ, ਕਿਉਂਕਿ ਗੋਭੀ ਨੇ ਯੂਰੀਆ ਦੀ ਡਿਮਾਂਡ ਜ਼ਿਆਦਾ ਕਰਨੀ। ਉਧਰ ਦੇਖੋ, ਛੋਟਾ ਰੂਟਾਵੀਟਰ ਚੱਲ ਰਿਹਾ ਉਧਰ ਤੇ ਮਿੱਟੀ ਲੱਗ ਰਹੀ ਹੈ। ਹੁਣ ਯਾਰਾ ਲੇਵਾ ਪਾਉਣਾ ਜੀ 25 ਕਿਲੋ। ਪਾਉਣਾ ਕਿੰਨੇ ਦਿਨਾਂ ਤੇ ਆ? 30 ਤੋਂ 40 ਦਿਨਾਂ ਦੇ ਵਿੱਚ। 30 ਤੋਂ 40 ਦਿਨਾਂ 'ਚ ਯਾਰਾ ਲੇਵਾ 25 ਕਿਲੋ ਪ੍ਰਤੀ ਏਕੜ ਪਾਓ ਤੇ ਨਾਲ ਅਸੀਂ ਇੱਕ ਬੋਰੀ ਉਹ ਪਾ ਰਹੇ ਹਾਂ ਤੇ ਅੱਧੀ ਬੋਰੀ ਨਾਲ ਉਹਦੇ ਯੂਰੀਆ ਐਡ ਕੀਤੀ ਹੈ ਜੀ। ਇਹ ਹੈਗਾ ਜੀ ਆਪਣਾ ਜਿਹੜਾ 2 ਕਿੱਲਿਆਂ ਦਾ ਪਲਾਟ ਹੈ, ਇਹਦੀ ਆਪਣੀ ਡੋਜ਼ ਹੈ ਦੋ ਬੋਰੀਆਂ ਯਾਰਾ ਲੇਵਾ ਤੇ ਇੱਕ ਬੋਰੀ ਨਾਈਟ੍ਰੋਜਨ ਯੂਰੀਆ ਦੀ ਆਪਾਂ ਐਡ ਕੀਤੀ ਹੈ ਜੀ ਦੋਵਾਂ ਕਿੱਲਿਆਂ ਦੇ ਪਿੱਛੇ। ਸਪਰੇਆਂ ਦੀ ਜੇ ਆਪਾਂ ਗੱਲ ਕਰੀਏ ਜੀ, ਇੱਥੇ ਹੁਣ ਤੱਕ ਦੋ ਸਪਰੇਆਂ ਹੋ ਗਈਆਂ ਜੀ। ਇੱਕ ਗਰੋਥ ਲਈ ਆਪਾਂ ਕੀਤਾ ਸੀ ਜੀ ਡਰਮੋਲਿਨ। ਡਰਮੋਲਿਨ ਬਾਰੇ ਆਪਾਂ ਵੀਡੀਓ ਪਾਈ ਸੀ, ਉਹ ਬੂਟੇ ਨੂੰ ਸਟ੍ਰੈਸ ਤੋਂ ਬਚਾਉਂਦਾ ਆ। ਹਾਲਾਂਕਿ ਇੱਥੇ ਗੰਦ ਵਾਲੀ, ਕੱਖਾਂ ਵਾਲੀ ਦਵਾਈ ਵੀ ਹੋਈ ਹੈ, ਤੁਸੀਂ ਦੇਖੋ ਕਿਸੇ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਡਰਮੋਲਿਨ ਗ੍ਰੀਨ ਇੱਕ ਸਟ੍ਰੈਸ ਤੋਂ ਬਚਾਉਣ ਵਾਲਾ ਪ੍ਰੋਡਕਟ ਹੈ।
ਤੇ ਬਹੁਤ ਸੋਹਣੇ ਸਾਨੂੰ ਉਹਦੇ ਰਿਜ਼ਲਟ ਮਿਲੇ ਆ। ਇੱਕ ਆਪਾਂ ਇਹ 'ਤੇ ਫੰਗੀਸਾਈਡ ਕੀਤਾ ਤਾਂ ਲੋੜ ਮੁਤਾਬਕ ਦਸਾਂ ਦਸਾਂ ਦਿਨਾਂ ਤੇ ਆਪਾਂ ਨੂੰ ਸੁੰਡੀ ਵਾਲੀਆਂ ਸਪਰੇਆਂ ਕਰਨੀਆਂ ਪੈਣਗੀਆਂ। ਸੁੰਡੀ ਵਾਲੀ ਸਪਰੇਅ ਲਈ ਤੁਸੀਂ ਸਭ ਤੋਂ ਪਹਿਲਾਂ ਐਮਾਮੈਕਟਨ ਬੈਂਜੋਏਟ ਤੋਂ ਸ਼ੁਰੂ ਕਰ ਸਕਦੇ ਹੋ, ਜਿਹੜੀ ਨਾਰਮਲ ਆਪਣੀ ਸੇਮੀਆਂ ਵਾਲੀ ਦਵਾਈ ਆਉਂਦੀ ਹੈ ਨਾ, ਉਹ ਤੋਂ ਸ਼ੁਰੂ ਕਰੋ। ਉਸ ਤੋਂ ਬਾਅਦ ਤੁਸੀਂ ਕੋਰਾਜਨ ਤੇ ਜਾ ਸਕਦੇ ਹੋ, ਫਿਰ ਟਰੇਸਰ ਹੋ ਗਿਆ ਜੀ, ਡੈਲੀਗੇਟ ਹੋ ਗਿਆ, ਫੇਮ ਹੋ ਗਿਆ ਤੇ ਜਾਂ ਟਾਟਾ ਟਕੂਮੀ ਹੋ ਗਿਆ। ਮਤਲਬ ਕੋਸ਼ਿਸ਼ ਇਹ ਕਰੋ ਕਿ ਗ੍ਰੀਨ ਲੈਵਲ ਕੈਟਾਗਰੀ ਦੇ ਵਿੱਚ ਰਿਹਾ ਜਾਵੇ ਤਾਂ ਜ਼ਿਆਦਾ ਵਧੀਆ ਹੈ ਵੈਜੀਟੇਬਲ ਲਾਈਨ ਦੇ ਵਿੱਚ, ਕਿਉਂਕਿ ਆਪਾਂ ਇੱਕ ਜਲਦੀ ਕੰਜ਼ਿਊਮ ਕਰਨੀਆਂ ਹੁੰਦੀਆਂ ਇਹ ਜਿਹੜੀਆਂ ਚੀਜ਼ਾਂ। ਤੇ ਅਖੀਰ ਤੇ ਜਾ ਕੇ ਇਹਨੂੰ ਤੇ ਜਦੋਂ ਇਹਦਾ ਕਰਡ ਬਣਨਾ ਸ਼ੁਰੂ ਹੋਣਾ, ਉਦੋਂ ਤੁਸੀਂ 0-52-34 ਤੇ ਬੋਰਨ ਦੀ ਇੱਕ ਡੋਜ਼ ਦੇ ਸਕਦੇ ਹੋ ਜੀ ਸਪਰੇਅ ਦੇ ਰੂਪ 'ਚ, ਤੇ ਇੱਕ ਕੈਲਸ਼ੀਅਮ ਨਾਈਟ੍ਰੇਟ ਦੀ ਡੋਜ਼ ਦੇ ਸਕਦੇ ਹੋ। ਕੈਲਸ਼ੀਅਮ ਨਾਈਟ੍ਰੇਟ ਤੇ ਬੋਰਨ ਨੂੰ ਮਿਕਸ ਕਰਕੇ ਨਾ ਵਰਤਿਆ ਜਾਵੇ। ਸਾਡੇ ਪਾਣੀ ਦੇ ਵਿੱਚ ਜਦੋਂ ਅਸੀਂ ਮਿਕਸ ਕਰਦੇ ਹਾਂ ਤਾਂ ਫਟ ਜਾਂਦਾ ਹੈ, ਇੰਨਾ ਕੁ ਤੁਸੀਂ ਧਿਆਨ ਰੱਖਿਓ, ਕਿਉਂਕਿ ਹੁਣ ਮੈਨੂੰ ਤੁਹਾਡੇ ਪਾਣੀ ਦਾ ਪਤਾ ਨਹੀਂ, ਪਰ ਅਸੀਂ ਜਦੋਂ ਮਿਕਸ ਕਰਕੇ ਦੇਖਿਆ ਕੈਲਸ਼ੀਅਮ ਨਾਈਟ੍ਰੇਟ ਤੇ ਬੋਰਨ, ਤੇ ਉਹ ਫਟ ਜਾਂਦਾ ਜੀ। ਤੇ ਪਹਿਲਾਂ ਅਸੀਂ ਵੀ ਲੰਮਾ ਸਮਾਂ ਇਹੀ ਸਪਰੇਆਂ ਕਰਦੇ ਰਹੇ ਹਾਂ, ਕਦੀ ਗੌਰ ਨਹੀਂ ਕੀਤਾ, ਪਰ ਜਦੋਂ ਅਸੀਂ ਪ੍ਰੋਪਰ ਜਾਰ ਟੈਸਟ ਕੀਤਾ ਤਾਂ ਉਹ 'ਚੋਂ ਫਟ ਗਿਆ। ਇਸ ਕਰਕੇ ਕੈਲਸ਼ੀਅਮ ਨਾਈਟ੍ਰੇਟ ਨੂੰ ਬੋਰਨ ਦੇ ਨਾਲ ਅਸੀਂ ਵਰਤਣ ਤੋਂ ਹੁਣ ਅਵੋਇਡ ਕਰ ਰਹੇ ਹਾਂ। ਅਸੀਂ 0-52-34 ਦੇ ਨਾਲ ਇੱਕ ਸਪਰੇਅ ਬੋਰਨ ਦੀ ਕਰ ਦਿੰਦੇ, ਜਦੋਂ ਐਡੀ ਕੁ ਗੋਲੀ ਬਣ ਜੇ, ਤੇ ਇੱਕ ਸਪਰੇਅ ਬਾਅਦ ਚ ਕੈਲਸ਼ੀਅਮ ਦੀ ਪਾ ਦਿੰਦੇ ਹਾਂ ਜੀ। ਉਹਦੇ ਨਾਲ ਫੁੱਲ ਦੀ ਪੂਰੀ ਪ੍ਰੋਪਰ ਕੁਆਲਿਟੀ ਬਣਦੀ ਆ, ਫੁੱਲ ਹਾਰਡ ਪੂਰਾ ਕਰਡ ਬਣਦਾ। ਤੇ ਕਿਸੇ ਕਿਸੇ ਵੈਰਾਈਟੀ ਦੇ ਵਿੱਚ ਇਹ ਦਿੱਕਤ ਆਉਂਦੀ ਜਾਂਦੀ ਹੈ ਕਿ ਅਖੀਰ ਦੇ ਸਮੇਂ ਤੇ ਜਦੋਂ ਗੋਭੀ ਪੱਕਣ ਵਾਲੀ ਹੁੰਦੀ ਆ, ਉਹ ਆਪਣਾ ਹੇਠਲਾ ਪੱਤਾ ਪੀਲਾ ਕਰਨਾ ਸ਼ੁਰੂ ਕਰ ਦਿੰਦੀ, ਉਹਦਾ ਡਾਊਨੀ ਮਿਲਡਿਊ ਉੱਤੇ ਆ ਸਕਦੀ ਆ ਜੀ। ਤੇ ਇਸ ਲਈ ਜੇ ਤੁਹਾਨੂੰ ਉਹੋ ਜਿਹੀ ਕੋਈ ਦਿੱਕਤ ਜਾਪਦੀ ਆ ਤਾਂ ਇੱਕ ਚੰਗਾ ਫੰਗੀਸਾਈਡ ਤੁਸੀਂ ਦੇ ਸਕਦੇ ਹੋ ਉਸ ਟਾਈਮ ਤੇ, ਉਹਦੇ ਨਾਲ ਤੁਹਾਡੀ ਪ੍ਰੋਪਰ ਜਿਹੜੀ ਗਰੋਥ ਹੈ ਉਹ ਮੇਨਟੇਨ ਰਹੂਗੀ ਤੇ ਬੂਟੇ ਤੁਹਾਡੇ ਵਧੀਆ ਕੁਆਲਿਟੀ ਦੇ ਬਣੇ ਰਹਿਣਗੇ। ਵੀਡੀਓ ਦਿੱਤੀ ਜਾਣਕਾਰੀ ਚੰਗੀ ਲੱਗੀ ਤੇ ਵੀਡੀਓ ਵੱਧ ਤੋਂ ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।